ਜੀ।
ਜਿਹੜਾ ਫਲ ਦਾ ਬੂਟਾ ਤੁਸੀਂ ਲਾਓਗੇ, ਉਹਦੀ ਇੱਕ ਮਹੀਨੇ ਦੀ ਮੇਰੇ ਵੱਲੋਂ ਗਰੰਟੀ ਰਹੂਗੀ। ਲਾਉਣ ਦਾ ਤਰੀਕਾ ਮੇਰੇ ਹਿਸਾਬ ਵਾਲਾ ਹੋਊਗਾ।
ਲੈ ਵੀ ਮੈਨੂੰ ਲੱਗਦਾ ਵੀ ਆ ਇੱਕ ਮਹੀਨੇ ਵਾਲੀ ਗਾਰੰਟੀ ਨਾ ਕਿਤੋਂ ਵੀ ਨਹੀਂ ਮਿਲਣੀ, ਤੁਹਾਨੂੰ ਸਿਰਫ ਇੱਥੋਂ ਮਿਲੂਗੀ। ਲਓ ਬਾਈ, ਜਿਹੜਾ ਮੇਰਾ ਵੀਰ ਨਾ ਬਦਾਮਾਂ ਦਾ ਬੂਟਾ ਲਾਉਣਾ ਚਾਹੁੰਦਾ ਤਾਂ ਧੂਰੀ ਆ ਜਾਓ, ਇੱਥੋਂ ਮਿਲੂਗਾ ਤੁਹਾਨੂੰ ਗਾਰੰਟੀ ਵਾਲਾ ਵੀ ਤੁਹਾਡੇ ਘਰੇ ਜਾ ਕੇ ਬੂਟਾ ਚੱਲੂਗਾ ਹੀ ਚੱਲੂਗਾ,
ਇਹ ਚੱਲੂਗਾ, ਚੱਲਣ ਦੇ ਨਾਲ ਨਾਲ ਫਰਵਰੀ ਦੇ ਵਿੱਚ ਫਲ ਵੀ ਚੱਕੂ।
ਫਲ ਵੀ ਚੱਕੂਗਾ। ਸੇਬ ਜੀ ਆਪਣੇ ਹੋ ਜੂ ਇਹ?
ਸੇਬ ਜੀ ਜਿਹੜਾ ਆਪਣੇ ਪੰਜਾਬ ਦੇ ਵਿੱਚ ਕਾਮਯਾਬ ਹੈ ਜੀ, ਦੇਖ ਸਕਦੇ ਹੋ ਤੁਸੀਂ ਬੂਟੇ ਦੀ ਗਰੋਥ ਦੇਖ ਲਓ ਆਹ ਥੈਲੀ ਦੇ ਵਿੱਚ।
ਅੱਛਾ ਜੀ,
ਉਸ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਆਪਾਂ ਸੀਤਾਫਲ।
ਸੀਤਾਫਲ ਆ ਗਿਆ ਬਾਈ ਜੀ,
ਹਾਂ ਦੇਖੋ, ਇਹ ਵੀ ਸਪੈਸ਼ਲ ਵੈਰਾਈਟੀ ਹੈ, ਆਮ ਨਹੀਂ ਵੇਚਦੇ ਆਪਾਂ, ਜਿਹੜਾ ਆਮ ਵਾਲਾ ਸੀਤਾਫਲ ਹੁੰਦਾ ਜੀ।
ਕਾਜੂ ਦਾ ਬੂਟਾ ਜੀ, ਇਹ ਆਪਣੇ ਹੋ ਜੂ ਪੰਜਾਬ 'ਚ ਯਾਰ।
ਬਹੁਤ ਵਧੀਆ ਜੀ, ਮੈਂ ਇਹੀ ਥੈਲੀ ਦੇ ਵਿੱਚ, ਇਹੀ ਗਮਲੇ ਦੇ ਵਿੱਚ ਲੱਗਿਆ ਤੋੜ ਕੇ ਆਪ ਖਾਧਾ ਕਾਜੂ।
ਅੱਛਾ ਜੀ, ਜੀ ਕਾਲਾ ਅਮਰੂਦ
ਹਾਂਜੀ ਹਾਂਜੀ ਹਾਂ ਬਾਈ ਜੀ, ਇਹ ਤਾਂ ਇੱਕ ਸਪੈਸ਼ਲ ਵੈਰਾਈਟੀ ਹੈ, ਤੁਸੀਂ ਦੇਖ ਲਓ ਆਪਣੇ ਕੋਲ ਹਾਈਟ ਵਾਲੇ ਵੱਡੇ ਵੱਡੇ ਤਿਆਰ ਪੌਦੇ ਨੇ।
ਕੀ ਹੋ ਰਿਹਾ ਜਿਹਨੂੰ ਬਿੰਗਾ ਜਿਹਾ ਕਿਵੇਂ ਹੋਇਆ ਪਿਆ ਇਹ?
ਇਹ ਜੀ ਹੁਣ ਇੱਥੇ ਜਿਵੇਂ ਵਜਨ ਪਾਤਾ ਲਓ, ਤੁਸੀਂ ਦੱਸ ਲਓ, ਤੁਹਾਡੇ ਤੇ ਵਜਨ ਪਾ ਦਈਏ ਤੁਸੀਂ ਟੇਢੇ ਜਿਹੇ ਹੋ ਜਾਓਗੇ।
ਹਾਂਜੀ
ਪੰਜਾਹ ਕਿਲੋ ਦੀ ਸੀਮੈਂਟ ਦੀ ਬੋਰੀ ਰੱਖਦੀ ਏ।
ਲੈ ਵੀ ਮਿੱਤਰੋ, ਆਪਦਾ ਫਰਜ਼ ਸਮਝ ਕੇ ਨਾ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਬਾਈ ਜੀ ਪੰਜਾਬ ਨੂੰ ਪੌਦਿਆਂ ਦੀ ਬਹੁਤ ਜ਼ਿਆਦਾ ਲੋੜ ਆ ਤੇ ਤਾਂ ਹੋਊਗਾ ਜੇ ਆਪਾਂ ਹੰਬਲਾ ਮਾਰਾਂਗੇ। ਤੇ ਬਾਈ ਜੀ ਅੱਜ ਆਪਾਂ ਆਏ ਹੋਏ ਆ ਬਾਈ ਜੀ, ਉੱਪਰ ਬੋਰਡ ਦੇ ਉੱਪਰ ਚੈੱਕ ਕਰੋ, New Chandigarh nursary Dhuri, Dhuri ਦੇ ਵਿੱਚ ਖੜਿਆ ਬਾਈ ਜੀ, ਜ਼ਿਲ੍ਹਾ ਸੰਗਰੂਰ, ਜਮਾ ਰੋਡ ਦੇ ਉੱਤੇ ਬਾਈ ਦੇਖ ਸਕਦੇ ਮੇਨ ਰੋਡ ਆ ਤੇ ਸਾਹਮਣੇ ਹੈਗੀ ਤਾਰਾ ਹਵੇਲੀ। ਤਾਰਾ ਹਵੇਲੀ ਦੇ ਸਾਹਮਣੇ nursary, ਤੁਸੀਂ ਇੱਥੋਂ ਆ ਕੇ ਬੂਟੇ ਲੈ ਕੇ ਜਾ ਸਕਦੇ ਹੋ। ਬਾਈਆਂ ਦਾ ਬਾਈ ਜੀ ਮੇਨ ਕੰਮ ਹੈਗਾ ਜੀ ਬਾਗ ਲਾਉਣ ਦਾ। ਬਾਈ ਜੀ ਬਾਗ ਲਾਉਣ ਦੇ ਵਿੱਚ ਨਾ ਬਾਈ ਪੂਰੇ ਮਾਹਰ ਨੇ, ਤੁਸੀਂ ਕੋਈ ਵੀ ਬਾਗ ਆਪਦੇ ਖੇਤ ਦੇ ਵਿੱਚ ਲਵਾ ਸਕਦੇ ਹੋ ਤੇ ਘਰੇ ਜੇ ਕੋਈ ਮੇਰਾ ਵੀ ਇੱਕ ਅੱਧਾ ਬੂਟਾ ਵੀ ਘਰੇ ਲਾਉਣਾ ਚਾਹੁੰਦਾ ਤਾਂ ਉਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋਗੇ। ਇੱਥੋਂ ਬਾਈ ਜੀ ਬਦਾਮਾਂ ਦੇ, ਆੜੂਆਂ ਦੇ, ਚੀਕੂਆਂ ਦੇ, ਕੇਨੂ ਦੇ, ਸੇਬ ਦੇ, ਹਰੇਕ ਤਰ੍ਹਾਂ ਦਾ ਬੂਟਾ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਦੇਖ ਸਕਦੇ ਹੋ ਬਾਈ ਜੀ ਅੱਜ ਵੀਰ ਵੀ ਆਏ ਹੋਏ ਨੇ ਬੂਟੇ ਲੈਣ ਵਾਸਤੇ, ਜਿਹੜੇ ਮੇਰੇ ਵੀਰ ਆਪਦੇ ਘਰ ਦੇ ਖੇਤ ਦੇ ਵਿੱਚ ਬੂਟੇ ਲਾਉਣਾ ਪਸੰਦ ਕਰਦੇ ਨੇ। ਬਾਈ ਜੀ ਬੂਟੇ ਬਾਈਆਂ ਕੋਲੇ ਬਹੁਤ ਸਾਰੇ ਬਾਈ ਦੇਖ ਸਕਦੇ ਹੋਗੇ, ਬਦਾਮਾਂ ਦੇ, ਚੰਦਨ ਦੇ, ਹੋਰ ਵੀ ਤਰ੍ਹਾਂ ਦੇ ਬੂਟੇ। ਬਾਈ ਗੱਲਬਾਤ ਕਰਦੇ ਪਏ ਨਾ, ਬਣੇ ਰਹੋ ਵੀਡੀਓ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਠੀਕ ਠੀਕ ਹੈ ਬਾਈ।
ਹਾਂਜੀ
ਤੇ ਬਾਈ ਜੀ ਜਿਵੇਂ ਹੁਣ ਟਾਈਮ ਚੱਲ ਰਿਹਾ ਜੀ ਬਰਸਾਤਾਂ ਦਾ ਹਨਾ ਜੀ, ਇਹ ਟਾਈਮ ਸਭ ਤੋਂ ਵਧੀਆ ਬਾਈ ਜੀ ਬੂਟੇ ਲਾਉਣ ਦਾ, ਕਿਉਂ ਬਾਈ ਜੀ?
ਹਾਂਜੀ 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 ਬਹੁਤ ਵਧੀਆ ਟਾਈਮ ਹੈ ਜੀ।
ਹਾਂਜੀ
ਆਪਾਂ ਤੁਹਾਨੂੰ ਪਤਾ ਵੀ ਦੋ ਤਿੰਨ ਮਹੀਨੇ ਪਹਿਲਾਂ ਤੋਂ ਹੀ ਲਾਉਂਦੇ ਆ ਰਹੇ ਹਾਂ, ਹੁਣ ਜ਼ਿਆਦਾ ਬੈਸਟ ਆ ਗਿਆ।
ਹਾਂ ਜੀ, ਹੁਣ ਜ਼ਿਆਦਾ ਬੈਸਟ ਆ ਗਿਆ,
ਹੁਣ ਜਿਹੜਾ ਵੀ ਬੂਟਾ ਲਾਵਾਂਗੇ ਉਹ ਡੋਲੂਗਾ ਨਹੀਂ।
ਡੋਲੂਗਾ ਨਹੀਂ।
ਵੀ ਤੁਸੀਂ ਲਾਤਾ ਬੂਟਾ, ਪਾਣੀ ਲਾਉਣ ਦੀ ਮਤਲਬ ਜੇ ਆਪਾਂ ਇੱਕ ਟਾਈਮ ਪਾਣੀ ਭੁੱਲ ਵੀ ਗਏ ਤਾਂ ਵੀ ਬਰਸਾਤ ਦੇ ਨਾਲ ਜੜ ਹੀ ਜਾਣਾ ਬੂਟਾ।
ਹੂੰ ਹੂੰ
ਮੌਸਮ ਬਾਹਲਾ ਸੈੱਟ ਆ ਗਿਆ।
ਜੜੀ ਜਾਣਾ ਗਾ।
ਆਓ ਤੁਹਾਨੂੰ ਦਿਖਾਉਣੇ ਆ ਸਾਰੇ ਫਲਦਾਰ ਬੂਟੇ ਜਿੰਨੇ ਵੀ ਆਪਣੇ ਕੋਲ ਹਾਜ਼ਰ ਨੇ ਸਾਰੇ।
ਲੈ ਵੀ ਆਪਾਂ ਗੱਲਬਾਤ ਕਰਾਂਗੇ ਜੀ ਫਲਦਾਰ ਬੂਟਿਆਂ ਦੀ, ਜਿਹੜੇ ਆਪਾਂ ਘਰ ਦੇ ਵਿੱਚ ਲਾ ਸਕਦੇ ਹਾਂਗੇ।
ਹਾਂਜੀ ਹਾਂਜੀ ਬਾਈ ਆਹ ਦੇਖ ਸਕਦੇ ਹੋ ਤੁਸੀਂ, ਅਮਰੂਦ ਦਾ ਪੇੜ ਹੈ ਜੀ, ਅਮਰੂਦ ਸਪੈਸ਼ਲ ਤਾਈਵਾਨ ਵੈਰਾਈਟੀ ਹੈ, ਦੇਖ ਸਕਦੇ ਹੋ ਤੁਸੀਂ।
ਦੱਸੋ ਬਾਈ ਜੀ। ਹਾਂਜੀ ਹੂੰ।
ਛੋਟਾ ਜਿਹਾ ਬੂਟਾ ਦੇਖੋ ਫਲ ਕਿੰਨਾ ਆਇਆ ਹੋਇਆ।
ਲੈ ਵੀ ਮਿੱਤਰੋ ਦੇਖ ਸਕਦੇ ਹੋ, ਮੇਰੇ ਇੱਥੇ ਤੱਕ ਆਉਂਦਾ ਬੂਟਾ ਤੇ ਫਲ ਦੇਖ ਸਕਦੇ ਹੋ ਬਾਈ ਜੀ, ਇੱਥੇ ਫਲ, ਇੱਥੇ ਫਲ ਤੇ ਹੋਰ ਵੀ ਬਾਈ ਜੀ ਬਹੁਤ ਸਾਰਾ ਫਲ ਆਇਆ ਪਿਆ ਹੈਗਾ।
ਬਾਈ ਜੀ ਇਹਨੂੰ ਭਰ ਕੇ ਫਲ ਲੱਗਦਾ, ਹਾਈਟ ਰਹਿੰਦੀ ਹੈ ਛੇ ਫੁੱਟ, ਨਜਾਇਜ਼ ਹੀ ਫਲ ਲੱਗਦਾ, ਪੂਰਾ ਗਰੋਥ ਕਰਦਾ।
ਹਾਂਜੀ ਹਾਂਜੀ।
ਚਾਹੇ ਇਹਨੂੰ ਆਪਾਂ ਗਮਲੇ 'ਚ ਲਾ ਲਈਏ, ਚਾਹੇ ਉੱਦਾਂ ਪੰਜ ਬਾਈ ਪੰਜ ਤੇ ਇਹਦੇ ਅਸੀਂ ਬਾਗ ਵੀ ਲਾਉਂਦੇ ਆਏ ਆ।
ਹਾਂ, ਅੱਛਾ ਜੀ। ਅੱਛਾ,
ਵਿਚਾਰਲਾ ਏਰੀਆ ਦਸ ਫੁੱਟ ਦਾ ਛੱਡਦੇ ਆ, ਬਾਕੀ ਇਹਨੂੰ ਪੰਜ ਪੰਜ ਤੇ ਲਾ ਕੇ ਬਹੁਤ ਵੱਡੇ ਬਾਗ ਸਾਡੇ ਲਾਏ ਹੋਏ ਨੇ।
ਹਾਂਜੀ। ਅੱਛਾ ਜੀ।
ਸੈਂਤੀ ਸੌ ਬੂਟੇ ਤੱਕ ਦੇ ਵੀ ਅਸੀਂ ਵੱਡੇ ਵੱਡੇ ਬਾਗ ਲਾ ਕੇ ਚੱਲ ਰਹੇ ਨੇ।
ਇਹਦੇ ਜੀ।
ਹਾਂਜੀ, ਅਮਰੂਦ ਇੰਨਾ ਵਧੀਆ ਖਾਣ ਦੇ ਵਿੱਚ ਤੁਸੀਂ ਸੋਚ ਵੀ ਨਹੀਂ ਸਕਦੇ, ਮਿੱਠਾ ਔਰ ਕਾਣਾ ਵੀ ਨਹੀਂ ਹੁੰਦਾ ਛੇਤੀ ਅਮਰੂਦ ਇਹ।
ਠੀਕ ਹੈ ਜੀ। ਕਾਣਾ ਵੀ ਨਹੀਂ ਹੁੰਦਾ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ। ਕਲਰ ਕਿਵੇਂ ਰਹੂਗਾ ਅਮਰੂਦ ਦਾ?
ਕਲਰ ਹਲਕਾ ਲਾਈਟ ਪਿੰਕ ਜਿਹਾ ਰਹਿੰਦਾ ਜੀ, ਬੀਜ ਬਹੁਤ ਘੱਟ ਹੁੰਦਾ ਇਹਦੇ ਅੰਦਰ।
ਅੰਦਰੋਂ ਬੀਜ ਘੱਟ ਹੁੰਦਾ ਜੀ।
ਮੈਂ ਤਾਂ ਇਹ ਜ਼ਿਆਦਾ ਕਹਿਣਾ ਵੀ ਆਪਾਂ ਇਹਦੇ ਬਾਗ ਲਾਈਏ, ਮਤਲਬ ਜ਼ਿਆਦਾ ਡਿਵੈਲਪ ਕਰੀਏ ਆਪਾਂ ਨੂੰ ਬਾਗਾਂ ਨੂੰ।
ਹੂੰ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਸੀਤਾਫਲ।
ਸੀਤਾਫਲ ਆ ਗਿਆ ਬਾਈ ਜੀ।
ਹਾਂ ਦੇਖੋ, ਇਹ ਵੀ ਸਪੈਸ਼ਲ ਵੈਰਾਈਟੀ ਹੈ, ਆਮ ਨਹੀਂ ਵੇਚਦੇ ਆਪਾਂ, ਜਿਹੜਾ ਆਮ ਵਾਲਾ ਸੀਤਾਫਲ ਹੁੰਦਾ ਸਪੈਸ਼ਲ ਦੇਖ ਸਕਦੇ ਹੋ।
ਅੱਛਾ ਜੀ।
ਇਹਨੂੰ ਫਰੂਟਿੰਗ ਬਹੁਤ ਜ਼ਿਆਦਾ ਆਉਂਦੀ ਹੈ, ਫਲ ਬਹੁਤ ਜ਼ਿਆਦਾ ਰਹਿੰਦਾ ਇਹਨੂੰ।
ਠੀਕ ਹੈ ਜੀ। ਇਹਦਾ ਸਾਈਜ਼ ਕਿੱਡਾ ਹੋਊਗਾ ਜੀ?
ਸਾਈਜ਼ ਇਹਦਾ ਛੇ ਸੱਤ ਫੁੱਟ ਦਾ ਹੁੰਦਾ ਜੀ, ਫਲ ਬਹੁਤ ਵਧੀਆ ਲੱਗਦਾ ਇਹਨੂੰ।
ਛੇ ਸੱਤ ਫੁੱਟ ਦਾ। ਠੀਕ ਹੈ ਜੀ। ਪਹਿਲੇ ਸਾਲ ਆਜੂ ਫਲ ਜੀ?
ਹਾਂਜੀ ਹਾਂਜੀ, ਪਹਿਲੇ ਸਾਲ ਆਉਣਾ ਫਲ ਜੀ, ਫਰਵਰੀ ਦੇ ਵਿੱਚ ਫਲ ਚੱਕਣ ਦੀ ਗਰੰਟੀ ਹੈ ਜੀ।
ਪਹਿਲੇ ਸਾਲ ਫਲ ਆਜੂ। ਗਰੰਟੀ ਆ?
ਹਾਂਜੀ ਹਾਂਜੀ,
ਲੈ ਵੀ ਫਰਵਰੀ 'ਚ ਫਲ ਚੱਕਣ ਦੀ ਗਰੰਟੀ ਹੈਗੀ ਸੀਤਾਫਲ ਦੀ।
ਸੀਤਾਫਲ ਦੀ।
ਇਹ ਕੀ ਆ ਗਿਆ ਜੀ?
ਬਾਈ ਜੀ ਇਹ ਕਾਜੂ ਦਾ ਬੂਟਾ ਜੀ, ਕਾਜੂ ਕਾਜੂ,
ਕਾਜੂ। ਲੈ ਵੀ ਮਿੱਤਰੋ ਆ ਜਾਓ, ਇਹ ਆ ਗਿਆ ਜੀ ਡਰਾਈ ਫਰੂਟ, ਕਾਜੂ ਦਾ ਬੂਟਾ ਜੀ।
ਹਾਂ ਡਰਾਈ ਫਰੂਟ ਜੀ,
ਇਹ ਆਪਣੇ ਹੋ ਜੂ ਪੰਜਾਬ 'ਚ ਯਾਰ?
ਬਹੁਤ ਵਧੀਆ ਜੀ। ਮੈਂ ਇਹੀ ਥੈਲੀ ਦੇ ਵਿੱਚ, ਇਹੀ ਗਮਲੇ ਦੇ ਵਿੱਚ ਲੱਗਿਆ ਤੋੜ ਕੇ ਆਪ ਖਾਧਾ ਕਾਜੂ।
ਅੱਛਾ ਜੀ।
ਹਾਂਜੀ ਹਾਂਜੀ, ਸਪੈਸ਼ਲ ਕਾਜੂ ਹੈ, ਇਹਨੂੰ ਫਲ ਆਉਣ ਆਊਗਾ ਹੀ ਆਊਗਾ, ਇਹ ਨਹੀਂ ਹੈਗਾ ਵੀ ਫਲ ਨਹੀਂ ਲੱਗਣਾ।
ਹੂੰ, ਆਊਗਾ ਹੀ ਆਊਗਾ। ਠੀਕ ਹੈ। ਰੇਟ ਕੀ ਹੈ ਇਹਦਾ ਬਾਈ ਜੀ?
ਬਸ ਆਹੀ ਢਾਈ ਸੌ ਰੁਪਏ ਦਾ।
ਬੂਟਾ ਜੀ ਐਡਾ ਹੋਊਗਾ ਜਾਂ ਫਿਰ ਛੋਟਾ ਹੋਊਗਾ?
ਹਾਂਜੀ ਹਾਂਜੀ, ਸਟਾਰਟਿੰਗ ਸਾਈਜ਼ ਹੋਊਗਾ ਢਾਈ ਸੌ ਤੋਂ ਲੈ ਕੇ ਪੰਜ ਸੌ ਤੱਕ ਬੂਟਾ ਪਿਆ ਜੀ।
ਸਟਾਰਟਿੰਗ ਸਾਈਜ਼ ਜੀ। ਹਾਂਜੀ। ਲੈ ਵੀ ਢਾਈ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਤੁਸੀਂ ਕਾਜੂ ਦਾ ਬੂਟਾ ਲੈ ਕੇ ਜਾ।
ਹਾਂ, ਸਾਈਜ਼ ਬੜੇ ਛੋਟੇ ਖਤਮ ਹੁੰਦੇ ਰਹਿੰਦੇ ਨੇ, ਕਈ ਵਾਰ ਡੇਢ ਸੌ ਵਾਲਾ ਵੀ ਰਹਿ ਜਾਂਦਾ ਸਾਡੇ ਕੋਲ।
ਠੀਕ ਹੈ ਜੀ। ਲੈ ਵੀ ਆਹ ਦੇਖ ਸਕਦੇ ਬਾਈ ਜੀ, ਪੱਤਾ ਕੋਈ ਹੈ ਨਹੀਂਗਾ, ਫਲ ਲੱਗਿਆ ਹੋਇਆ। ਗੱਲ ਕੀ ਹੋ ਗਈ ਇਹ?
ਬਾਈ ਜੀ ਇਹ ਅਫਗਾਨੀ ਅੰਜੀਰ ਆ, ਜਿਵੇਂ ਹੁਣ ਬਰਸਾਤ ਦਾ ਟਾਈਮ ਚੱਲ ਰਿਹਾ ਨਾ, ਜ਼ਿਆਦਾ ਪਾਣੀ ਕਰਕੇ ਪੱਤਾ ਝੜ ਜਾਂਦਾ।
ਹਾਂਜੀ। ਝੜ ਜਾਂਦਾ ਪੱਤਾ ਉਹ ਨਹੀਂ, ਉੱਦਾਂ ਉਹ ਖੜੀ ਆ।
ਹਾਂ ਦੇਖੋ ਹੁਣ ਉਹਦਾ ਖੜੀ ਆ ਜੀ, ਉਹ ਬਿਨਾਂ ਫਲ ਤੋਂ ਆ, ਮਤਲਬ ਆਹ ਫਲ ਬਿਨਾਂ ਫਲ ਆ, ਮਤਲਬ ਇਹਦਾ ਪੱਤਾ ਨਹੀਂ ਝੜਿਆ ਹੈਗਾ।
ਹਾਂਜੀ ਹਾਂਜੀ
ਠੀਕ ਹੈ ਜੀ, ਇਹ ਆਪਣਾ ਰੱਖਿਆ ਸੀ ਪਰਦੇ ਦੇ ਵਿੱਚ ਤਾਂ ਕਰਕੇ ਪੱਤਾ ਰਿਹਾ।
ਹਾਂਜੀ।
ਇਹ ਅਫਗਾਨਿਸਤਾਨ ਵਾਲੀ ਅੰਜੀਰ ਆ, ਇਸ ਤਰ੍ਹਾਂ ਤੁਹਾਨੂੰ ਫਲ ਦਿਖਾ ਸਕਦੇ ਆ ਵੀ ਫਲ ਲੱਗਿਆ ਰਾ।
ਲੈ ਵੀ ਫਲ ਦੇਖ ਸਕਦੇ ਵੀ ਫਲ ਐਡੇ ਦੇ ਉੱਪਰ ਹੀ ਲੱਗਣ ਲੱਗ ਜਾਂਦਾ ਨਾ।
ਹਾਂਜੀ ਹਾਂਜੀ ਬਾਈ ਜੀ ਡੇਢ ਸੌ ਤੋਂ ਲੈ ਕੇ ਢਾਈ ਸੌ ਤੱਕ।
ਇਹਦਾ ਰੇਟ ਕੀ ਰਹੂਗਾ ਜੀ? ਡੇਢ ਸੌ ਰੁਪਏ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਬੂਟਾ ਬਾਈ ਜੀ।
ਹਾਂਜੀ ਹਾਂਜੀ ਬਾਈ ਜੀ ਗਰਮੀਆਂ ਵਾਲਾ ਨਿੰਬੂ ਹੈ, ਜਿਹੜਾ ਗਰਮੀਆਂ ਦੇ ਵਿੱਚ ਪੱਕਦਾ ਔਰ ਸਰਦੀਆਂ ਦੇ ਵਿੱਚ ਨਹੀਂ ਲੱਗਦਾ ਜੀ, ਇਹ ਸਰਦੀਆਂ 'ਚ ਬਿਲਕੁਲ ਬੰਦ ਹੋ ਜਾਂਦਾ ਲੱਗਣਾ।
ਆਹ ਕੀ ਚੀਜ਼ ਆ ਗਈ ਬਾਈ ਜੀ? ਗਰਮੀ ਵਾਲਾ ਨਿੰਬੂ। ਹਾਂਜੀ। ਠੀਕ ਹੈ ਜੀ।
ਇਹ ਵੀ ਬਹੁਤ ਜ਼ਿਆਦਾ ਮਤਲਬ ਆਪਣੇ ਕੋਲ ਬੂਟੇ ਬਲਕ ਦੇ ਵਿੱਚ ਪਏ ਨੇ, ਤੁਸੀਂ ਇਹਦੇ ਲਗਾ ਸਕਦੇ ਹੋ ਬਾਗ।
ਲੈ ਵੀ ਇਹ ਆ ਗਿਆ ਜੀ ਗਰਮੀ ਵਾਲਾ ਪੌਦਾ ਹਨਾ।
ਹਾਂਜੀ ਹਾਂਜੀ,
ਹੁਣ ਲਾ ਲਓ ਤੁਸੀਂ, ਤੁਹਾਨੂੰ ਅੱਗੇ ਜਾ ਕੇ ਗਰਮੀ 'ਚ ਫਲ ਦੇਊਗਾ ਇਹ।
ਦੇਊਗਾ ਦੇਊਗਾ।
ਇੱਕ ਆਹ ਹੈਗਾ ਜੀ ਕਾਲਾ ਅਮਰੂਦ।
ਹਾਂ ਬਾਈ ਜੀ ਇਹ ਤਾਂ ਇੱਕ ਸਪੈਸ਼ਲ ਵੈਰਾਈਟੀ ਹੈ, ਤੁਸੀਂ ਦੇਖ ਲਓ ਆਪਣੇ ਕੋਲ ਹਾਈਟ ਵਾਲੇ ਵੱਡੇ ਵੱਡੇ ਤਿਆਰ ਪੌਦੇ ਨੇ।
ਕਾਲਾ ਅਮਰੂਦ।
ਦੇਖੋ ਤੁਸੀਂ, ਐ ਨਹੀਂ ਹੈਗਾ ਵੀ ਬੂਟਾ ਲਾ ਲਿਆ ਜਾ ਕੇ ਚੱਲੂਗਾ ਨਹੀਂ ਜਾਂ ਮਰ ਜੂਗਾ ਜਾ ਕੇ।
ਅੱਛਾ ਜੀ। ਹਾਂ।
ਬੂਟਾ ਤੰਦਰੁਸਤ ਲਾਇਆ ਜਾਵੇ, ਵੀ ਜਿਹੜੇ ਲਾਈਏ ਤਾਂ ਜੇ ਪੰਜਾਹ ਲਾਏ ਨੇ ਤਾਂ ਪੰਜਾਹ ਦੇ ਪੰਜਾਹ ਕਾਮਯਾਬ ਹੋਣੇ ਚਾਹੀਦੇ ਨੇ।
ਹਾਂ ਬਾਈ ਜੀ, ਤੁਹਾਨੂੰ ਬਾਹਰੋਂ ਬਹੁਤ ਜ਼ਿਆਦਾ ਸਸਤੇ ਬੂਟੇ ਮਿਲਣਗੇ, ਪਰ ਬਾਈ ਉਹਨਾਂ ਦੀ ਚੱਲਣ ਦੀ ਗਰੰਟੀ ਨਹੀਂ ਹੈਗੀ।
ਹਾਂ ਹਾਂ, ਇਹ ਤਾਂ ਗੱਲ ਹੈਗੀ ਹੈਗੀ ਹੈ ਜੀ।
ਹੈਗੀ ਨਾ ਗੱਲ ਬਾਈ? ਇਹ ਇੱਥੋਂ ਜਿਹੜਾ ਤੁਸੀਂ ਬੂਟਾ ਲੈ ਗਏ ਬਾਈ, ਬਾਈ ਕਹਿੰਦਾ ਵੀ ਸੌ ਪਰਸੈਂਟ ਚੱਲੂਗਾ ਹੀ ਚੱਲੂਗਾ, ਗਰੰਟੀ ਆ ਪੂਰੀ ਬਾਈ, ਚੱਲਣਾ ਜ਼ਰੂਰੀ ਆ ਬੂਟਾ ਯਾਰ।
ਹਾਂ, ਇਹ ਚੱਲੂਗਾ ਹੀ ਚੱਲੂਗਾ। ਹਾਂ, ਕਿਉਂਕਿ ਆਪਣੇ ਕੋਲੇ ਚੱਲਣ ਦਾ ਕਾਰਨ ਇਹ ਹੈ, ਆਪਾਂ ਬੂਟੇ ਦੀ ਸਾਂਭ ਸੰਭਾਲ ਬਹੁਤ ਦੇਖ ਰੇਖ ਵਧੀਆ ਤਰੀਕੇ ਨਾਲ, ਪਹਿਲਾਂ ਜਿਹੜਾ ਮਰਨਾ ਹੁੰਦਾ ਸੀ ਆਪਦੇ ਕੋਲ ਮਾਰਦੇ ਆ, ਫਿਰ ਬੂਟੇ ਦੀ ਅੱਗੇ ਸਪਲਾਈ ਦਿੰਦੇ ਆ, ਚਾਹੇ ਛੇ ਮਹੀਨੇ ਸਾਨੂੰ ਆਪਦੇ ਕੋਲ ਰੱਖ ਕੇ ਉਹਦਾ ਰਿਜ਼ਲਟ ਦੇਖਣਾ ਨਾ ਪਵੇ, ਤਾਂ ਕਰਕੇ ਹਾਈਟ ਵਾਲਾ ਠੀਕ ਹੈ।
ਹਾਂਜੀ ਹਾਂਜੀ ਹੂੰ ਹਾਂ ਜੀ, ਠੀਕ ਆ, ਸਹੀ ਗੱਲ ਹੈ ਜੀ।
ਸੌ ਪੰਜਾਹ ਰੁਪਏ ਦਾ ਫਰਕ ਹੋਊਗਾ ਸਾਡਾ ਬੂਟਿਆਂ ਦਾ, ਹਰ nursary ਤੋਂ ਮਤਲਬ ਅਲੱਗ ਰੇਟ ਹੋਣਾ, ਵੀਹ ਪੰਜਾਹ ਰੁਪਏ ਦਾ ਫਰਕ ਰਹਿਣਾ ਹੀ ਰਹਿਣਾ।
ਫਰਕ। ਹਾਂਜੀ ਹਾਂਜੀ ਠੀਕ ਆ।
ਤੁਹਾਨੂੰ ਪਾਸੇ ਹੋਰ ਪਾਸੇ ਡੇਢ ਸੌ ਦੀ ਵੀ ਮਿਲ ਜਾਣੀ ਹੈ ਚੀਜ਼, ਸਾਡੇ ਕੋਲ ਉਹੀ ਚੀਜ਼ ਤੁਹਾਨੂੰ ਦੋ ਸੌ ਦੀ ਮਿਲਣੀ ਹੈ, ਪਰ ਉਹ ਮਰੂਗੀ ਨਹੀਂ, ਚੱਲੂਗੀ ਤੁਹਾਡੇ ਜਾ ਕੇ, ਤੁਹਾਡੀ ਮਿਹਨਤ ਰਾਸ ਆਊਗੀ।
ਹੂੰ ਦੋ ਸੌ ਦੀ ਮਿਲਣੀ ਆ। ਇਹ ਗੱਲ ਮੇਨ ਆ ਬਾਈ ਜਨਾ, ਕਿਉਂਕਿ ਅੱਜ ਆਪਾਂ ਨੇ ਬੀਜ ਲਿਆ ਬਾਈ ਜਨਾ, ਆਪਣਾ ਟਾਈਮ ਨਹੀਂ ਵੇਸਟ ਹੋਊਗਾ।
ਮੇਨ ਹੈ ਜੀ ਮੇਨ। ਹਾਂ, ਟਾਈਮ ਨਹੀਂ ਵੇਸਟ ਆਊ ਤੁਹਾਡਾ, ਜਿਹੜਾ ਆ ਕੇ ਲੈ ਕੇ ਗਏ ਹੋ, ਤੇਲ ਲੱਗਿਆ, ਮਿਹਨਤ ਗਈ ਹੈ, ਜਿਹਨੀ ਮੈਟਰ ਰੱਖਦੀ ਆ, ਸਾਰਾ ਕੁਝ ਸੋਚ ਕੇ ਚੱਲਣਾ।
ਹਾਂ ਹਾਂ ਹਾਂ, ਹਰੇਕ ਚੀਜ਼ ਮੈਟਰ ਰੱਖਦੀ ਹੈ।
ਤੁਸੀਂ ਦੇਖ ਸਕਦੇ ਹੋ ਛੋਟਾ ਜਿਹਾ ਪੌਦਾ ਦੇਖੋ, ਕਾਲਾ ਅਮਰੂਦ ਹੈ ਜੀ, ਸਪੈਸ਼ਲ ਦੇਖ ਸਕਦੇ ਹੋ, ਫਲ ਸਾਈਜ਼ ਪ੍ਰੋਪਰ ਬਣਦਾ ਜੀ।
ਹਾਂ, ਅਮਰੂਦ, ਇਹ ਵੀ ਕਾਲਾ ਅਮਰੂਦ ਆ, ਦੇਖ ਲਓ। ਇਹ ਸਾਈਜ਼ ਕਿੱਡਾ ਹੋ ਜੂ ਉਹਦਾ ਅਮਰੂਦ ਦਾ ਜੀ?
ਇਹ ਚਕੰਦਰ ਵਾਂਗ ਬਿਲਕੁਲ ਲਾਲੀ ਜੀ ਤੇ ਡਾਰਕ ਪਣ ਤੇ ਰਹਿੰਦਾ, ਫਲ ਬਹੁਤ ਜ਼ਿਆਦਾ ਲੱਗਦਾ।
ਅੱਛਾ ਜੀ।
ਇਹਨੂੰ ਆਪਾਂ ਨੇ ਲਗਾਉਣਾ ਕਿੱਥੇ ਆ?
ਹੂੰ ਹਾਂ,
ਛੌੜੇ ਦੇ ਵਿੱਚ, ਛਾਂ ਦੇ ਵਿੱਚ ਹੁੰਦਾ।
ਸਾਹ ਦੇ ਵਿੱਚ ਹੁੰਦਾ ਇਹ,
ਹਾਂ, ਬਾਕੀ ਜਦੋਂ ਤੁਸੀਂ ਸਾਡੇ ਕੋਲ ਆਉਣੇ ਹੋ, ਪੌਦੇ ਲੈਂਦੇ ਹੋ, ਉਹਦੀ ਜਾਣਕਾਰੀ ਦੇਣੀ ਸਾਨੂੰ ਸਾਡਾ ਫਰਜ਼ ਹੈ।
ਜ਼ਰੂਰੀ ਵੀ ਹੈ ਜੀ।
ਮੰਨ ਲਓ ਆਪਾਂ ਤੁਸੀਂ ਆਏ ਸਾਡੇ ਕੋਲ ਬੈਠੇ, ਚਾਹ ਪਾਣੀ ਪੀਓ, ਗੱਲਬਾਤ ਕਰੋ, ਉਸ ਤੋਂ ਬਾਅਦ ਸਾਡੇ ਨਾਲ ਸਾਨੂੰ ਪੁੱਛੋ ਵੀ ਆਹ ਬੂਟਾ ਕਿੰਨੀ ਹਾਈਟ ਤੇ, ਕਿੰਨਾ ਉੱਚਾ, ਕਿਹੜੀ ਦਵਾਈ ਖਾਦ ਪਾ ਕੇ ਲਾਈਏ ਔਰ ਕਿੰਨਾ ਪਾਣੀ ਦੇਣਾ।
ਹੂੰ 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 ਲਾਈਏ, ਸਹੀ ਗੱਲ ਹੈ।
ਜਦੋਂ ਤੁਸੀਂ ਸਾਡੇ ਕੋਲ ਬੂਟੇ ਲੈ ਲੈਂਦੇ ਹੋ, ਉਸ ਤੋਂ ਬਾਅਦ ਅਸੀਂ ਸਾਰਾ ਸਮਝਾਉਣਾ, ਜਿਵੇਂ ਇਹ ਲਾਈਨ ਵਾਰ ਰੱਖੇ ਨੇ, ਬਾਈ ਜੀ ਇਹ ਬੂਟਾ ਇੰਨੇ ਫਰਕ ਨਾਲ ਲਾਉਣਾ ਔਰ ਇੰਨੇ ਫਰਕ ਨਾਲ ਮਤਲਬ ਲਾ ਕੇ ਇਹਨੂੰ ਮਤਲਬ ਇੰਨੀ ਮਿੱਟੀ 'ਚ ਦੱਬਣਾ, ਕਿੰਨਾ ਟੋਆ ਕੱਢਣਾ।
ਹੂੰ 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 ਹਾਂ ਜੀ, ਹਾਂ
ਜਿਵੇਂ ਹੁਣ ਪਪੀਤੇ ਦੀ ਗੱਲ ਕਰ ਲਈਏ, ਲੋਕੇ ਪਪੀਤਾ ਆਮ ਹੀ ਲਾ ਦਿੰਦੇ ਨੇ, ਕਹਿੰਦੇ ਜੀ ਮਰ ਗਿਆ ਸਾਡੇ ਪਪੀਤਾ ਚੱਲਦਾ ਨਹੀਂ।
ਹਾਂਜੀ ਹਾਂ
ਮੈਂ ਤੁਹਾਨੂੰ ਆਪਣੀ nursary 'ਚ ਚਾਲੀ ਦਿਨ ਪਹਿਲਾਂ ਪਪੀਤਾ ਲਾਇਆ ਦਿਖਾ ਸਕਦਾ, ਬਿਲਕੁਲ ਫਰੂਟ ਆ ਚੁੱਕਿਆ, ਫਲ ਆ ਚੁੱਕਿਆ ਬਿਆਲੀ ਦਿਨਾਂ ਦੇ ਵਿੱਚ।
ਠੀਕ ਆ। ਹੂੰ ਅੱਛਾ ਜੀ, ਬਿਆਲੀ ਦਿਨਾਂ ਦੇ ਵਿੱਚ ਹੀ।
ਕਾਰਨ ਕੀ ਆ ਉਹਦਾ? ਉਹਨੂੰ ਆਪਾਂ ਨੇ ਮਤਲਬ ਉੱਚੀ ਜਗ੍ਹਾ ਤੇ ਲਗਾਉਣਾ, ਪੂਰਾ ਤਰੀਕੇ ਨਾਲ ਪ੍ਰੋਪਰ ਸਾਰਾ ਸਮਝਾ ਕੇ ਕਿਸ ਤਰ੍ਹਾਂ ਲਾਉਣਾ, ਕਿੰਨਾ ਡੂੰਘਾ, ਕਿੰਨੀ ਖਾਦ, ਹਰ ਚੀਜ਼ ਸਮਝਾ ਕੇ ਤੋਰੂੰਗਾ।
ਹੂੰ ਹੂੰ ਠੀਕ ਹੈ ਜੀ।
ਇੱਦਾਂ ਨਹੀਂ ਵੀ ਬੂਟੇ ਦਿੱਤੇ ਲਓ ਜੀ ਬਾਈ ਜੀ ਚਲੇ ਜਾਓ, ਕੋਈ ਗੱਲ ਨਹੀਂ ਲਾਓ ਜਾ ਕੇ, ਇਸ ਤਰ੍ਹਾਂ ਨਹੀਂ।
ਲੈ ਵੀ ਤੁਹਾਨੂੰ ਇੱਥੋਂ ਟ੍ਰੇਨਿੰਗ ਵੀ ਮਿਲੂਗੀ ਬੂਟੇ ਲਾਉਣ ਦੇ।
ਟ੍ਰੇਨਿੰਗ ਤੋਂ ਬਿਨਾਂ ਬੂਟੇ ਲਾਉਣ ਦਾ ਕੋਈ ਫਾਇਦਾ ਨਹੀਂ।
ਹਾਂ, ਜ਼ਰੂਰੀ ਹੈ ਜੀ।
ਜਿਸ ਤਰ੍ਹਾਂ ਤੁਸੀਂ ਸਾਰੇ ਆਪਣੀਆਂ ਵੀਡੀਓ ਦੇ ਵਿੱਚ ਦਿਖਾਉਂਦੇ ਰਹਿੰਦੇ ਹੋ ਹਰ ਚੀਜ਼, ਉਸ ਤਰ੍ਹਾਂ ਮੈਂ ਜਾਣਕਾਰੀ ਦੇਣ ਲਈ ਬਹੁਤ ਜ਼ਰੂਰੀ ਹੈ।
ਹਾਂ ਜੀ, ਠੀਕ ਹੈ ਜੀ, ਜ਼ਰੂਰੀ ਹੈ ਜੀ। ਇਹ ਆ ਗਈ ਜੀ ਮਸੰਮੀ ਹੈ, ਸਿੱਪੀ ਵਾਲੀ ਮਸੰਮੀ।
ਆਹ ਦੇਖੋ, ਇਹ ਮਸੰਮੀ ਹੈ ਜੀ, ਸਿੱਪੀ ਵਾਲੀ, ਠਿਆਨੀ ਵਾਲੀ, ਜਿਹਦਾ ਆਪਾਂ ਮਾਰਕੀਟ ਦੇ ਵਿੱਚ ਲੈ ਕੇ ਜਾ ਕੇ ਆਪਾਂ ਜੂਸ ਵਾਲੇ ਨੂੰ ਕਹਿਣਾ ਭਾਈ ਜੂਸ ਬਣਾ, ਜਾਂ ਜੂਸ ਪੀਂਦੇ ਹਾਂ ਕਿੰਨਾ ਸਵਾਦ ਆਉਂਦਾ ਵੀ ਯਾਰ ਬਹੁਤ ਵਧੀਆ ਲੱਗਿਆ ਬ੍ਰਾਂਡ ਜੂਸ।
ਹਾਂ ਹੂੰ ਸਹੀ ਗੱਲ ਹੈ ਜੀ। ਹੂੰ
ਇੱਕ ਆਮ ਦੁਕਾਨ ਤੋਂ ਪੀ ਲੈਂਦੇ ਆ, ਫਰਕ ਪੈਂਦਾ ਵੀ ਕੁਆਲਿਟੀ ਦਾ ਫਰਕ ਹੁੰਦਾ।
ਹਾਂ, ਫਰਕ ਪੈਂਦਾ ਜੀ।
ਜਿਹੜੇ ਇਹ ਮਸੰਮੀ ਵਰਤਦੇ ਆ ਉਹਨਾਂ ਨੂੰ ਪਤਾ ਵੀ ਹਾਂ ਸਿੱਪੀ ਵਾਲੀ ਮਸੰਮੀ ਪੂਰੀ ਵਧੀਆ ਹੁੰਦੀ ਹੈ।
ਸਹੀ ਗੱਲ। ਲੈ ਵੀ ਸਾਈਜ਼ ਐਡਾ ਕੁ ਹੈਗਾ ਤੇ ਫਲ ਆਇਆ ਪਿਆ ਹੈਗਾ।
ਡੇਢ ਸੌ ਰੁਪਏ ਤੋਂ ਸ਼ੁਰੂ ਹੋ ਕੇ ਬੂਟਾ ਸਾਢੇ ਤਿੰਨ ਸੌ ਤੱਕ ਪਿਆ, ਪੂਰਾ ਵਧੀਆ ਗਰੰਟੀ ਵਾਲਾ, ਪੂਰਾ ਫਲ ਆਊਗਾ।
ਠੀਕ ਹੈ ਜੀ। ਅੱਛਾ ਜੀ। ਲੈ ਵੀ ਸਿਰਫ ਡੇਢ ਸੌ ਰੁਪਏ ਦਾ ਬੂਟਾ ਸਟਾਰਟ ਆ। ਇਹ ਆ ਗਿਆ ਬਾਈ ਜੀ ਬਦਾਮ।
ਬਦਾਮ ਜਿਹਨੂੰ ਕਹਿੰਦੇ ਆ।
ਲਓ ਬਈ, ਜਿਹੜਾ ਮੇਰਾ ਵੀਰ ਨਾ ਬਦਾਮਾਂ ਦਾ ਬੂਟਾ ਲਾਉਣਾ ਚਾਹੁੰਦਾ ਤਾਂ ਧੂਰੀ ਆ ਜਾਓ, ਇੱਥੋਂ ਮਿਲੂਗਾ ਤੁਹਾਨੂੰ ਗਰੰਟੀ ਵਾਲਾ ਵੀ ਤੁਹਾਡੇ ਘਰੇ ਜਾ ਕੇ ਬੂਟਾ ਚੱਲੂਗਾ ਹੀ ਚੱਲੂਗਾ,
ਇਹ ਚੱਲੂਗਾ, ਚੱਲਣ ਦੇ ਨਾਲ ਨਾਲ ਫਰਵਰੀ ਦੇ ਵਿੱਚ ਫਲ ਵੀ ਚੱਕੂ।
ਫਲ ਵੀ ਚੱਕੂਗਾ।
ਹਾਂ, ਇਹ ਹੁੰਦਾ ਕਈ ਵਾਰ ਐਂ ਹੋ ਜਾਂਦਾ ਸੀ, ਬੂਟਾ ਲੈ ਜਾਂਦੇ ਆਪਾਂ, ਉਹ ਲਿਜਾ ਕੇ ਲਾਉਣਾ, ਨਿਕਲਿਆ ਹੁੰਦਾ ਆੜੂ ਦਾ ਬੂਟਾ।
ਹਾਂਜੀ। ਅੱਛਾ ਜੀ, ਸਹੀ ਗੱਲ ਆ, ਦੇਖਣ ਨੂੰ ਆੜੂ ਵਰਗਾ ਹੁੰਦਾ ਨਾ ਇਹ, ਪਤਾ ਨਹੀਂ ਲੱਗਦਾ ਹੈਗਾ।
ਸਮਝਦੇ ਹੋ ਗੱਲ? ਹੁੰਦਾ ਨਾ, ਪਤਾ ਨਹੀਂ ਲੱਗਦਾ ਹੈਗਾ, ਠੀਕ ਹੈ ਨਾ? ਆਪਾਂ ਇਸ ਚੀਜ਼ ਦੀ ਗਰੰਟੀ ਲੈਂਦੇ ਆ, ਜੇ ਆੜੂ ਦਿੱਤਾ ਤਾਂ ਸਾਨੇ ਪੰਜਾਬ ਆੜੂ ਹੀ ਦੇਵਾਂਗੇ, ਜੇ ਬਦਾਮ ਦਿੱਤਾ ਤਾਂ ਬਦਾਮ ਹੀ ਨਿਕਲੂਗਾ।
ਹੂੰ। ਹਾਂ ਜੀ। ਅੱਛਾ ਜੀ, ਬਦਾਮ ਹੀ ਦਿਓ। ਠੀਕ ਹੈ,
ਇਹ ਨਹੀਂ ਹੈਗਾ ਕੋਈ ਗੱਲ ਫਰਕ ਨਿਕਲੂਗੀ।
ਧੋਖਾ ਧੜੀ ਨਹੀਂ ਹੋਊਗੀ ਜਿਹੜੀ ਮੇਨ ਗੱਲ ਆ।
ਇੱਥੇ ਵੀਡੀਓ ਰੋਕਦੇ ਆ, ਤੁਹਾਨੂੰ ਇੱਕ ਮਿੰਟ ਲਈ ਕੱਟ ਕਰਦੇ ਆ, ਤੁਹਾਨੂੰ ਅੰਗੂਰਾਂ ਦੀ ਬੇਲ ਦਿਖਾਉਣਾ, ਉਹਦੇ ਦੀ ਰਿਜ਼ਲਟ ਦਾ ਪਤਾ ਲੱਗ ਜੂ ਵੀ ਆਪਾਂ ਹਕੀਕਤ ਵੇਚ ਕੀ ਰਹੇ ਹਾਂ।
ਹਾਂਜੀ, ਚਲੋ ਜੀ।
ਰੋਕਿਓ ਇੱਕ ਮਿੰਟ।
ਆਹ ਜਿਹੜਾ ਪੌਦਾ ਨਾ ਇਹ ਘਰੇ ਹੋਣਾ ਜ਼ਰੂਰੀ ਹੈਗਾ, ਪਰ ਧੋਖੇ ਤੋਂ ਬਚਿਓ।
ਅੱਛਾ ਜੀ, ਸਹੀ ਗੱਲ ਹੈ।
ਕਿਉਂ ਬਾਈ, ਕੀ ਧੋਖਾ ਹੁੰਦਾ ਬਾਈ ਜੀ?
ਧੋਖਾ ਐ ਹੁੰਦਾ ਜੀ, ਦੇਖੋ ਆਪਾਂ ਇਹ ਅੰਗੂਰਾਂ ਦੀ ਬੇਲ ਹੈ ਜੀ।
ਹੈ ਕੀ ਆ ਪਹਿਲਾਂ ਇਹ ਦੱਸੋ। ਅੰਗੂਰਾਂ ਦੀ ਵੇਲ ਆ ਨਾ, ਪਹਿਲਾਂ ਦੱਸ ਦਈਏ ਨਾ ਫਿਰ ਆਪਾਂ।
ਹਾਂ, ਅੰਗੂਰਾਂ ਦੀ ਬੇਲ ਓਰੀਜਨਲ, ਲੰਬਾ ਕੈਪਸੂਲ ਅੰਗੂਰ, ਦੋ ਲਾਓ, ਚਾਰ ਲਾਓ, ਓਰੀਜਨਲ ਲਾਓ, ਘੱਟ ਲਾ ਲਓ, ਦਸ ਦੀ ਬਜਾਏ ਦੋ ਲਾ ਲਓ, ਦਸ ਦਾ ਕੰਮ ਕਰੂਗੀ।
ਓਰੀਜਨਲ। ਅੱਛਾ ਜੀ। ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਹੁੰਦਾ ਕੀ ਹੈ ਜੀ ਐਕਚੁਅਲ ਦੇ ਵਿੱਚ?
ਐਕਚੁਅਲ ਦੇ ਵਿੱਚ ਜਿਵੇਂ ਆਪਾਂ ਮੈਂ ਤੁਹਾਨੂੰ ਦੱਸ ਕੇ ਅੜਿਆ ਵੀ ਬਦਾਮ ਵਾਲਾ ਕੰਮ, ਮਤਲਬ ਬਦਾਮ ਲਾਇਆ ਨਿਕਲਿਆ ਆੜੂ, ਉਹੀ ਕੰਮ ਹੈ।
ਹੂੰ ਹਾਂ ਜੀ। ਹੂੰ
ਉਹ ਕੰਮ ਓਰੀਜਨਲ ਦੇ ਵਿੱਚ ਜਾਈਏ ਆਪਾਂ, ਜੇ ਆਪਾਂ ਬਦਾਮ ਲਾਉਣਾ ਤਾਂ ਬਦਾਮ ਹੀ ਹੋਵੇ।
ਹੂੰ
ਜਿਸ ਤਰ੍ਹਾਂ ਇਹ ਅੰਗੂਰਾਂ ਦੀ ਵੇਲ ਆ, ਅਸਲੀ ਦੇ ਵਿੱਚ ਹੈ, ਲੰਬਾ ਅੰਗੂਰ, ਕੈਪਸੂਲ ਅੰਗੂਰ ਲੱਗੂਗਾ ਔਰ ਓਰੀਜਨਲ ਦੇ ਵਿੱਚ ਹੋਊਗੀ ਔਰ ਫਲ ਬਹੁਤ ਜ਼ਿਆਦਾ ਆਊਗਾ।
ਹੂੰ ਹੂੰ ਠੀਕ ਆ।
ਹਾਂ, ਤੁਸੀਂ ਲਿਜਾ ਸਕਦੇ ਹੋ ਗਰੰਟੀ ਦੇ ਵਿੱਚ ਅੰਗੂਰਾਂ ਦੀ ਵੇਲ।
ਉਹ ਅੰਗੂਰ ਨਹੀਂ ਹੈਗਾ ਬਈ ਜਿਹੜਾ ਗੋਲ ਜਿਹਾ ਹੁੰਦਾ ਨਾ, ਖੱਟਾ ਜਿਹਾ ਹੁੰਦਾ ਗਾ। ਇਹ ਅੰਗੂਰ ਬਈ ਲਗਭਗ ਦੋ ਤਿੰਨ ਇੰਚ ਦਾ ਹੋਊਗਾ ਬਈ, ਦੋ ਤਿੰਨ ਇੰਚ ਦਾ ਅੰਗੂਰ ਹੋਊਗਾ ਬਈ, ਤੇ ਹੋਊਗਾ ਬਈ ਖੰਡ ਵਰਗਾ ਮਿੱਠਾ।
ਹਾਂ, ਲੰਬਾ ਪੂਰਾ ਆਰਾਮ ਨਾਲ ਜੀ। ਜਿਸ ਤਰ੍ਹਾਂ ਤੁਹਾਨੂੰ ਕਿਹਾ ਮਾਰਕੀਟ ਦੇ ਵਿੱਚ ਦੁਕਾਨਾਂ ਤੇ, ਰੇਹੜੀਆਂ ਤੇ, ਅੱਡਿਆਂ ਤੇ ਦੇਖਦੇ ਹੋ, ਉਹ ਵਾਲਾ ਸੇਮ ਉੱਥੇ ਦੀ ਉਹ ਰੇਟ ਹੈ।
ਹਾਂਜੀ, ਸੇਮ ਆ।
ਹਾਂਜੀ
ਠੀਕ ਹੈ ਜੀ। ਬਾਹਰਲੀ ਉਹ ਆ ਗਈ ਇਹੋ ਜਿਹੇ ਹੁਣੇ ਪੰਜਾਬ 'ਚ ਵੀ ਹੋ ਸਕਦੇ ਕਿ ਤੁਹਾਡੇ ਘਰੇ ਜੇ ਤੁਸੀਂ ਲੈ ਗਏ।
ਹਾਂਜੀ ਹਾਂਜੀ ਬਾਈ ਜੀ, ਇਹ ਵਾਲਾ ਹਿਸਾਰ ਸਫੈਦਾ ਅਮਰੂਦ ਆ ਗਿਆ।
ਅਗਲਾ ਕੀ ਆ ਗਿਆ ਜੀ ਬਾਈ ਜੀ? ਹਿਸਾਰ ਸਫੈਦਾ ਅਮਰੂਦ ਆ।
ਹਾਂ, ਇੰਨੀ ਹਾਈਟ ਦਾ ਬੂਟਾ ਤੁਹਾਨੂੰ ਆਪਾਂ ਦੇ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ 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 ਤਿਆਰ ਬੂਟੇ ਆ।
ਐਡੀ ਹਾਈਟ ਹੋ ਗਈ ਬਈ ਮੇਰੇ ਜਿੱਡੀ ਹੈ ਨਾ, ਫਲ ਲੱਗਿਆ ਹੋਇਆ ਹੈਗਾ।
ਇਹਦੇ ਵੀ ਬਾਗ ਲਾਉਣ ਲਈ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਕਿੱਲਿਆਂ ਦੇ ਕਿੱਲੇ।
ਠੀਕ ਹੈ ਜੀ। ਇਹ ਰੇਟ ਕੀ ਹੋਊ ਇਹਦਾ ਜੀ?
ਔਰ ਰੇਟ ਤਾਂ ਜੀ ਸੌ ਰੁਪਏ ਤੋਂ ਸ਼ੁਰੂ ਹੋ ਕੇ ਤਿੰਨ ਸਾਢੇ ਤਿੰਨ ਸੌ ਤੋਂ ਪੰਜ ਸੌ ਤੱਕ ਵੀ ਪਹੁੰਚ ਜਾਂਦਾ।
ਸਿਰਫ ਸੌ ਰੁਪਏ ਤੋਂ। ਲੈ ਵੀ ਸੌ ਰੁਪਏ ਤੋਂ ਬੂਟਾ ਸਟਾਰਟ ਹੋ ਜਾਂਦਾ ਹੈਗਾ ਇਹ ਵਾਲਾ।
ਹਾਂਜੀ ਹਾਂਜੀ
ਤੇ ਬਾਈ ਜੀ ਇੱਧਰ ਦੇਖੋ ਬਾਈ, ਕੀ ਹੋ ਰਿਹਾ ਜਿਹਨੂੰ ਵਿੰਗਾ ਜਿਹਾ ਕਿਵੇਂ ਹੋਇਆ ਪਿਆ ਇਹ?
ਹਾਂਜੀ ਇਹ ਜੀ ਹੁਣ ਇੱਥੇ ਜਿਵੇਂ ਵਜਨ ਪਾਤਾ ਲਓ, ਤੁਸੀਂ ਦੱਸ ਲਓ, ਤੁਹਾਡੇ ਤੇ ਵਜਨ ਪਾ ਦਈਏ, ਤੁਸੀਂ ਟੇਢੇ ਜਿਹੇ ਹੋ ਜਾਓਗੇ।
ਹਾਂਜੀ
ਪੰਜਾਹ ਕਿੱਲੋ ਦੀ ਸੀਮੈਂਟ ਦੀ ਬੋਰੀ ਰੱਖ ਦਈਏ, ਤੁਸੀਂ ਫਿਰ ਟੇਢੇ ਹੋ ਕੇ ਚੱਲਣਾ।
ਹਾਂਜੀ ਹਾਂਜੀ।
ਇਸੇ ਤਰ੍ਹਾਂ ਵੀ ਇਹ ਪੌਦੇ ਦੇ ਮਤਲਬ ਵਜਨ ਇੰਨਾ ਹੋ ਗਿਆ ਕਿ ਕੁਦਰਤ ਵੱਲੋਂ ਫਲ ਹੀ ਇੰਨਾ ਆ ਗਿਆ।
ਹੂੰ ਫਲ ਜ਼ਿਆਦੇ ਆ ਗਿਆ ਬਈ, ਤਾਂ ਕਰਕੇ ਝੁਕਿਆ ਪਿਆ ਵਿਚਾਰਾ ਇਹ।
ਛੋਟਾ ਪੌਦਾ ਵੀ ਬਾਈ ਜੀ ਲਾਉਂਗੇ ਸੌ ਰੁਪਏ ਵਾਲਾ, ਉੱਤੇ ਵੀ ਫਲ ਬਹੁਤ ਜ਼ਿਆਦਾ ਆਊਗਾ।
ਅੱਛਾ ਜੀ।
ਮੈਂ ਤੁਹਾਨੂੰ ਆਪਦੇ ਲਾਈਵ ਵੀਡੀਓ ਦੇ ਵਿੱਚ ਮਤਲਬ ਡੇਢ ਸੌ ਵਾਲੇ ਪੌਦਿਆਂ ਦੀ ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਸਕਦਾ, ਜ਼ਿਮੀਦਾਰ ਨੇ ਭੇਜੀ ਹੈ, ਡੇਢ ਸਾਲ ਪਹਿਲਾਂ ਬਾਗ ਲਾਇਆ ਸੀ ਉਹਨਾਂ ਨੇ, ਡੇਢ ਸੌ ਵਾਲੇ ਪੌਦੇ ਲਾਏ ਤੇ ਬਾਈ ਜੀ ਕਹਿੰਦੇ ਫਲ ਨੂੰ ਕਰੀਏ ਕਿ ਨਜਾਇਜ਼ ਫਲ ਲੱਗਿਆ ਕੁਆਂਟਲਾਂ ਦੇ ਹਿਸਾਬ 'ਚ।
ਹੂੰ ਹਾਂਜੀ, ਠੀਕ ਹੈ ਜੀ। ਨਜਾਇਜ਼। ਅੱਛਾ ਜੀ।
ਹਾਂ, ਕਿੰਨੂ ਮੈਂ ਕਿਹਾ ਵੇਚੋ ਜੀ, ਤੀਹ ਰੁਪਏ ਕਿਲੋ ਤੁਹਾਡਾ ਕੱਚਾ ਵਿਕਣਾ ਦੀਵਾਲੀ ਦੇ ਉੱਪਰ।
ਹਾਂ ਹੂੰ
ਕਹਿੰਦੇ ਠੀਕ ਹੈ ਜੀ। ਉਹਨਾਂ ਦੇ ਬਹੁਤ ਮਾਲ ਲੱਗਿਆ, ਡੇਢ ਸੌ ਰੁਪਏ ਨੂੰ ਕਿੱਲੇ ਦੇ ਵਿੱਚ ਲਾਇਆ ਵੀ ਚਾਰ ਲੱਖ ਰੁਪਏ ਦਾ ਫਰੂਟ ਹੋ ਗਿਆ ਜੀ ਉਹਨਾਂ ਦਾ।
ਹਾਂਜੀ। ਅੱਛਾ ਜੀ।
ਹਾਂ, ਫੋਨ ਆਇਆ, ਮੈਂ ਬਕਾਇਦਾ ਆਪਣੇ ਕੋਲ ਜਿਹੜਾ ਬੰਦਾ ਆਊਗਾ ਮੈਂ ਦਿਖਾ ਸਕਦਾ।
ਕੋਈ ਮਾੜਾ ਸਾਈਡ ਤੇ ਲੈ ਵੀ ਮਿੱਤਰੋ, ਦੇਖ ਸਕਦੇ ਹੋ ਨਾ, ਪੌਦਾ ਹੋਊਗਾ ਮਸਾਂ ਅੱਠ ਨੌ ਫੁੱਟ ਦਾ।
ਲਾ ਹਾਂਜੀ ਹਾਂਜੀ,
ਇਹ ਹੋਊਗਾ ਜੀ ਦੋ ਸਾਲ ਦਾ ਹੋਊਗਾ ਜਾਂ ਫਿਰ ਵੱਡਾ ਜੀ?
ਢਾਈ ਸਾਲ ਦਾ ਮਦਰ ਪਲਾਂਟ ਹੈ
ਢਾਈ ਸਾਲ ਦਾ ਮਦਰ ਪਲਾਂਟ ਆ। ਤੇ ਬਾਈ ਜੀ ਫਲ ਤੁਸੀਂ ਦੇਖ ਸਕਦੇ ਹੋ, ਦਿਖਾ ਦੇ ਹਰਦੇਵ, ਭਰਿਆ ਪਿਆ ਬਾਈ ਜੀ, ਕੱਲੀ ਕੱਲੀ ਡਾਹਣੀ ਦੇ ਉੱਤੇ ਫਲ ਲੱਗਿਆ ਹੋਇਆ ਹੈਗਾ। ਜੇ ਤੁਸੀਂ ਇਹ ਜੀ ਵੈਰਾਈਟੀ ਲੈਣਾ ਚਾਹੁੰਦੇ ਹੋ ਤਾਂ ਬਾਈ ਜੀ ਉਹ ਇੱਥੋਂ ਮਿਲੂਗੀ, New Chandigarh nursary Dhuri ਤੋਂ।
ਧੂਰੀ ਤੋਂ ਜੀ।
ਇਹੀ ਚੀਜ਼ ਮਿਲੂ ਬਾਈ, ਗਰੰਟੀ ਹੋਊ ਪੱਕਾ,
ਸੇਮ ਜੀ, ਸੇਮ ਗਰੰਟੀ। ਜੇ ਤੁਸੀਂ ਗਮਲਿਆਂ 'ਚ ਵੀ ਲਾਉਣਾ ਚਾਹੁੰਦੇ ਹੋ, ਨਹੀਂ ਲਾਂਭੇ ਵਾਲਾ ਕੰਮ ਨਹੀਂ ਜੀ, ਨਾ ਲਾਂਭੇ ਵਾਲਾ ਕੋਈ ਕੰਮ ਨਹੀਂ ਜੀ।
ਲਾਂਬਾ ਤਾਂ ਨਹੀਂ ਆਉਂਦਾ ਕੋਈ? ਲਾਂਬੇ ਵਾਲਾ ਕੰਮ ਨਾ ਹੋਵੇ ਕੋਈ। ਹਾਂਜੀ ਹਾਂਜੀ ਹਾਂਜੀ, ਕੋਈ ਲਾਂਬਾ ਨਹੀਂ ਆਏ।
ਤੁਸੀਂ ਪਹਿਲਾਂ ਵੀ ਸ਼ੋਟ ਕਰਕੇ ਗਏ ਹੋ, ਦੋ ਤਿੰਨ ਮਹੀਨੇ ਹੋ ਗਏ, ਲੋਕਾਂ ਨੇ ਬੂਟੇ ਲਾਏ ਨੇ, ਕੋਈ ਕੰਪਲੇਂਟ ਨਹੀਂ, ਕੋਈ ਲਾਂਭਾ ਨਹੀਂ ਰੱਬ ਚਾਹੇ, ਸਾਰੇ ਜ਼ਿਮੀਂਦਾਰ ਖੁਸ਼ ਨੇ, ਬਲਕਿ ਦੁਬਾਰਾ ਦੁਬਾਰਾ ਲੈਣ ਆ ਰਹੇ ਨੇ, ਕੋਈ ਕਿਸੇ ਤਰ੍ਹਾਂ ਦੀ ਕੰਪਲੇਂਟ ਨਹੀਂ ਹੈਗੀ।
ਠੀਕ ਹੈ ਜੀ।
ਕੋਈ ਇੱਕ ਅੱਧਾ ਬੂਟਾ ਸੁੱਕ ਗਿਆ ਤਾਂ ਉਹਦੀ ਮਤਲਬ ਕੋਈ ਅਗਲੇ ਨੇ ਮੰਨਿਆ ਨਹੀਂ ਹੈਗਾ, ਅਗਲਾ ਕਹਿੰਦਾ ਠੀਕ ਹੈ।
ਹਾਂ ਹਾਂਜੀ ਹਾਂਜੀ ਹਾਂਜੀ
ਸਾਡੇ ਤਾਂ ਬਲਕਿ ਵੀ ਮਤਲਬ ਬਹੁਤ ਜ਼ਿਆਦਾ ਸੁੱਕ ਜਾਂਦੇ ਸੀਗੇ, ਇਹ ਤਾਂ ਇੱਕ ਅੱਧੇ ਬੂਟੇ ਦੀ ਉਹ ਗੱਲ ਹੈ, ਫਿਰ ਵੀ ਕੁਦਰਤੀ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਉਹ ਕੁਦਰਤੀ ਹੋ ਜਾਂਦਾ।
ਕਈ ਵਾਰ ਲਾਉਣ ਲੱਗੇ ਆਪਾਂ ਤੋਂ ਜੜ ਹਿੱਲ ਗਈ ਜਾਂ ਜ਼ਿਆਦਾ ਡੂੰਘਾ ਲਾਤਾ ਜਾਂ ਪਾਣੀ ਜ਼ਿਆਦਾ ਲੱਗ ਗਿਆ, ਹਨਾ, ਇਸ ਤਰ੍ਹਾਂ ਪ੍ਰੋਬਲਮ ਆ ਸਕਦੀ ਹੈ, ਲੇਕਿਨ ਆਪਣਾ ਦਿੱਤਾ ਦਿੱਤਾ ਹੋਇਆ ਬੂਟਾ ਤੁਹਾਡਾ ਸੁੱਕੂਗਾ ਨਹੀਂ।
ਹੂੰ ਹਾਂਜੀ ਹੂੰ ਹਾਂ ਜੀ, ਉੱਦਾਂ ਆਉਂਦੀ ਨਹੀਂ ਕੋਈ। ਲੈ ਵੀ
ਬਾਕੀ ਦਵਾਂਗੇ ਤੁਹਾਨੂੰ ਇੱਕ ਮਹੀਨੇ ਦੀ ਫੁੱਲ ਗਰੰਟੀ, ਇੱਕ ਮਹੀਨੇ ਦੀ ਗਰੰਟੀ ਨਾਲ ਜਿਹੜਾ ਵੀ ਤੁਸੀਂ ਬੂਟਾ ਲਿਜਾ ਕੇ ਸਾਡੇ ਕੋਲ ਲਾਓਗੇ, ਅਗਰ ਤੁਹਾਡਾ ਸੁੱਕ ਗਿਆ ਫਲ ਵਾਲਾ, ਫਲ ਦੀ ਗੱਲ ਕਰਦੇ ਆ, ਡੈਕੋਰੇਸ਼ਨ ਦੀ ਨਹੀਂ, ਫਲ ਦੀ, ਜਿਹੜਾ ਫਲ ਦਾ ਬੂਟਾ ਤੁਸੀਂ ਲਾਓਗੇ ਉਹਦੀ ਇੱਕ ਮਹੀਨੇ ਦੀ ਮੇਰੇ ਵੱਲੋਂ ਗਰੰਟੀ ਰਹੂਗੀ।
ਗਰੰਟੀ, ਇੱਕ ਮਿੰਟ ਦੀ ਗਰੰਟੀ ਨਾਲ ਬਾਈ ਜੀ ਬੂਟਾ। ਹਾਂਜੀ ਹਾਂਜੀ ਹਾਂਜੀ, ਡੈਕੋਰੇਸ਼ਨ ਦੇ ਨੇ। ਹਾਂਜੀ।
ਲਾਉਣ ਦਾ ਤਰੀਕਾ ਮੇਰੇ ਹਿਸਾਬ ਵਾਲਾ ਹੋਊਗਾ।
ਲੈ ਵੀ ਮੈਨੂੰ ਲੱਗਦਾ ਵੀ ਆ ਇੱਕ ਮਹੀਨੇ ਵਾਲੀ ਗਰੰਟੀ ਨਾ ਕਿਤੋਂ ਵੀ ਨਹੀਂ ਮਿਲਣੀ ਤੁਹਾਨੂੰ, ਸਿਰਫ ਇੱਥੋਂ ਮਿਲੂਗੀ ਸੋਨੂ ਬਾਈ ਦੇ ਕੋਲੋਂ, ਸੋਨੀ ਬਾਈ ਦੇ ਕੋਲੋਂ।
ਹਾਂ, ਬਾਕੀ ਹੋਰ ਵੀ ਆ ਜਿਹੜੇ ਆਪਣੇ ਐਨ ਆਰ I ਵੀਰ ਬਾਹਰ ਬੈਠੇ ਨੇ, ਜੇ ਉਹਨਾਂ ਕੋਲ ਸਮਾਂ ਨਹੀਂ, ਬਾਹਰੋਂ ਕਾਲ ਕਰਨ ਜਾਂ ਆਪਣਾ ਬੰਦਾ ਭੇਜਣ nursary, nursary ਵਿਜ਼ਿਟ ਕਰਨ, ਉਹਨਾਂ ਦੇ ਵੀ ਆਪਣੇ ਕੋਲ ਮਾਲੀ ਸਪੈਸ਼ਲ ਸੁਵਿਧਾ ਹੈ, ਜਾ ਕੇ ਆਪਦੀ ਸਾਡੀ ਜ਼ਿੰਮੇਵਾਰੀ ਤੇ ਸਾਰੇ ਵਿਦ ਟਰਾਂਸਪੋਰਟ ਵਿਦ ਮਾਲੀ ਬਿਲਕੁਲ ਜਾਇਜ਼ ਰੇਟ ਤੇ ਜਾ ਕੇ ਬੂਟੇ ਅਸੀਂ ਆਪ ਲਾ ਕੇ ਆਉਣੇ ਅਗਲੇ ਦੇ ਘਰਾਂ ਦੇ ਵਿੱਚ ਜਾ ਕੇ, ਚਾਹੇ ਦਸ ਲਵਾਓ, ਚਾਹੇ ਵੀਹ ਲਵਾਓ, ਚਾਹੇ ਪੰਜਾਹ ਲਵਾਓ, ਚਾਹੇ ਸੌ ਲਵਾਓ, ਲੇਕਿਨ ਖਰਚਾ ਹੋਊਗਾ ਜਾਇਜ਼, ਨਜਾਇਜ਼ ਨਹੀਂ।
ਹਾਂਜੀ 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 ਹਾਂਜੀ, ਠੀਕ ਹੈ। ਹੂੰ ਠੀਕ ਹੈ ਜੀ। ਠੀਕ ਹੈ ਜੀ। ਹੂੰ ਜਾਇਜ਼। ਠੀਕ ਹੈ,
ਟਰਾਂਸਪੋਰਟ ਵੀ ਇੰਨੀ ਹਲਕੀ ਤੁਸੀਂ ਸੋਚ ਨਹੀਂ ਸਕਦੇ ਵੀ ਤੇਲ ਦੇ ਖਰਚੇ ਦੀ ਬੰਦਾ ਚਲਿਆ ਗਿਆ।
ਠੀਕ ਹੈ ਜੀ।
ਐਸੇ ਬੰਦਾ ਬੈਠੇ ਨੇ ਸਾਡੇ ਲਈ ਦੋ।
ਲੈ ਵੀ ਆ ਜਾਓ ਬਈ, ਜੇ ਕਿਸੇ ਵੀ ਮੇਰੇ ਵੀਰ ਨੇ ਘਰੇ ਬੂਟੇ ਲਵਾਉਣੇ ਤੇ ਇੱਕ ਆ ਆ ਗਿਆ ਜਵਾਕ ਜਾਈ। ਇਹ ਕੀ ਆ ਜਵਾਕ ਜਾ?
ਇਹ ਜਵਾਕ ਨਿੰਬੂ ਹੈ ਜੀ, ਇਹ ਨਿੰਬੂ ਆ, ਤੁਸੀਂ ਦੇਖ, ਜਵਾਕ ਨਾ ਸਮਝੋ ਜੀ ਇਹਨੂੰ, ਜਵਾਕ ਨੂੰ ਫਲ ਦੇਖੋ, ਇੱਕ ਜਗ੍ਹਾ ਤੇ ਚਾਰ ਨਿੰਬੂ ਦਿਖਾ ਸਕਦਾ ਮੈਂ ਤੁਹਾਨੂੰ।
ਇਹ ਜਵਾਕ ਜਾ ਵਿਚਾਰਾ ਦੇਖੋ ਫਲ। ਲੈ ਵੀ ਮਿੱਤਰੋ ਦੇਖ ਸਕਦੇ ਹੋ ਨਾ।
ਇਹ ਹੁਣ ਇਹਦਾ ਐਂਡ ਹੈ ਜੀ, ਬਾਰ੍ਹਵੇਂ ਮਹੀਨੇ 'ਚ ਖਤਮ ਹੋ ਜੂਗਾ। ਇਹਨੂੰ ਗਰਮੀ ਵਾਲਾ ਨਿੰਬੂ ਕਹਿਣਾ ਵੀ ਬਾਰ੍ਹਵੇਂ 'ਚ ਖਤਮ ਹੈ।
ਅੱਛਾ ਜੀ, ਇਹ ਜੀ। ਲੈ ਵੀ ਪੌਦਾ ਦੇਖ ਸਕਦੇ ਹੋ ਬਾਈ, ਐਡਾ ਕੀ ਆ ਇਹ ਹੈਗਾ ਜੀ ਗਰਮੀ ਵਾਲਾ ਨਿੰਬੂ।
ਹਾਂਜੀ ਹਾਂਜੀ
ਪਹਿਲਾਂ ਵੀ ਆਪਾਂ ਦਿਖਾਇਆ ਨਾ ਇੱਕ, ਉਹੀ ਚੀਜ਼ ਹੈ ਜੀ ਇਹ, ਉਹੀ ਚੀਜ਼ ਆ।
ਹਾਂਜੀ ਹਾਂਜੀ, ਉਹੀ ਸੇਮ ਜੀ, ਠੀਕ ਹੈ ਜੀ।
ਚਲੋ ਇਹਦਾ ਕੋਈ ਗੱਲ ਨਹੀਂ।
ਬਾਕੀ ਤੁਸੀਂ ਕਹਿ ਸਕਦੇ ਜਿਵੇਂ ਅਨਾਰ ਬੰਦੇ ਲਾ ਲੈਂਦੇ ਨੇ, ਅਨਾਰ ਦੀ ਵੈਰਾਈਟੀ ਗਲਤ ਮਿਲ ਜਾਂਦੀ ਆ, ਦੇਖ ਸਕਦੇ ਹੋ, ਇਹਨੂੰ ਭਗਵਾ ਅਨਾਰ ਕਿਹਾ ਜਾਂਦਾ, ਭਗਵਾ, ਭਗਵਾ ਸਪੈਸ਼ਲ ਵੈਰਾਈਟੀ ਹੈ ਇਹ।
ਹਾਂਜੀ ਹਾਂਜੀ, ਭਗਵਾ। ਹਾਂਜੀ, ਠੀਕ ਹੈ ਜੀ।
ਨਾ ਤਾਂ ਵਿੱਚੋਂ ਫਾੜੇ ਪੱਕਣ ਤੋਂ ਬਾਅਦ ਪੂਰਾ ਲਾਲ ਰੰਗ ਦਾ ਬਰੀਕ ਦਾਣਾ ਹੋਊਗਾ, ਪੂਰਾ ਓਰੀਜਨਲ ਅਨਾਰ ਨਿਕਲਦਾ ਪੂਰਾ।
ਹੂੰ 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 ਅੱਛਾ ਜੀ।
ਹਾਂਜੀ ਹਾਂਜੀ,
ਲੈ ਬਾਈ ਜੀ, ਜਿਹੜੀ ਬਾਈ ਜੀ ਮੇਨ ਗੱਲ ਆ ਵੀ ਜੇ ਤੁਹਾਡੇ ਘਰੇ ਥਾਂ ਨਹੀਂ ਹੈਗੀ ਤਾਂ ਤੁਸੀਂ ਪੌਦੇ ਨੂੰ ਗਮਲੇ 'ਚ ਵੀ ਲਾ ਸਕਦੇ ਹੋ ਨਾ।
ਗਮਲੇ 'ਚ ਲਾ ਸਕਦੇ।
ਇਹ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ?
ਹਾਂਜੀ ਬਾਈ ਜੀ, ਸੌ ਰੁਪਏ ਤੋਂ ਢਾਈ ਸੌ ਤੱਕ, ਐਡਾ ਬੂਟਾ ਢਾਈ ਸੌ ਦਾ।
ਸਿਰਫ ਸੌ ਰੁਪਏ। ਲੈ ਵੀ ਐਡਾ ਬੂਟਾ ਸਿਰਫ ਢਾਈ ਸੌ ਰੁਪਏ ਦਾ, ਜਿਹਦੇ ਫਲ ਆਇਆ ਹੋਊਗਾ।
ਬਾਕੀ ਗੋਲਡਨ ਸੇਬ ਆ ਗਿਆ ਜੀ।
ਅਗਲਾ ਕੀ ਆ ਗਿਆ ਜੀ? ਸੇਬ ਜੀ ਆਪਣੇ ਹੋ ਜੂ ਇਹ?
ਸੇਬ ਜੀ, ਜਿਹੜਾ ਜਿਹੜਾ ਆਪਣੇ ਪੰਜਾਬ ਦੇ ਵਿੱਚ ਕਾਮਯਾਬ ਹੈ ਜੀ। ਦੇਖ ਸਕਦੇ ਹੋ ਤੁਸੀਂ ਬੂਟੇ ਦੀ ਗਰੋਥ ਦੇਖ ਲਓ, ਆਹ ਥੈਲੀ ਦੇ ਵਿੱਚ ਇਹਦਾ ਤੁਸੀਂ ਤਣਾ ਦੇਖ ਸਕਦੇ ਹੋ, ਜੇ ਉਰੇ ਕਾਮਯਾਬ ਹੈ।
ਅੱਛਾ ਜੀ। ਹਾਂਜੀ
ਮੈਂ ਤੁਹਾਨੂੰ ਸਾਰਾ ਦਿਖਾਉਂਦਾ ਜਾ ਰਿਹਾ, ਦੇਖੋ ਇਹਦੀ ਸਟੈਮ ਦੇਖ ਸਕਦੇ ਹੋ, ਆਪਣੀ ਇੰਨੀ ਕੁ ਮਿੱਟੀ ਦੇ ਵਿੱਚ ਜਦ ਪਲ ਰਿਹਾ ਹੈ ਬੂਟਾ।
ਹਾਂਜੀ ਹੂੰ ਹਾਂਜੀ,
ਮੇਰੇ ਇੱਥੇ nursary 'ਚ ਸੇਬ ਮੈਨੇ ਆਪ ਤੋੜੇ ਨੇ, ਰਹਿੰਦੇ ਨੇ ਹਰੇ ਰੰਗ ਦੇ, ਅਮਰੂਦ ਵਰਗਾ, ਲਾਲ ਨਹੀਂ ਹੋਊਗਾ।
ਹਰੇ ਰੰਗ ਦੇ। ਠੀਕ ਹੈ, ਲਾਲ ਨਹੀਂ ਹੋਊਗਾ। ਠੀਕ ਹੈ ਜੀ।
ਹਾਂ, ਰੰਗ ਪੂਰਾ ਮਤਲਬ ਪੱਕ ਜਾਂਦਾ, ਖਾਣ ਦੇ ਵਿੱਚ ਪੂਰਾ ਮਿੱਠਾ, ਕੋਈ ਫਰਕ ਨਹੀਂ ਹੈਗਾ।
ਹਾਂਜੀ, ਠੀਕ ਹੈ ਜੀ।
ਲੇਕਿਨ ਰਸ ਬਹੁਤ ਆ ਜੀ, ਜੂਸ ਕੱਢ ਸਕਦੇ ਆਪਾਂ ਉਹਦਾ।
ਪਰ ਰਸ ਬਹੁਤ ਹੁੰਦਾ ਹਰਿਆਂ ਦੇ ਵਿੱਚ। ਅਸੀਂ ਅਸੀਂ ਖਾਧੇ ਹਰੇ ਆ ਤੇ ਬਹੁਤ ਰਸ ਹੁੰਦਾ ਬਈ ਹਰੇ ਹਾਂ ਸੇਬਾਂ ਦੇ ਵਿੱਚ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਰਸ ਹੁੰਦਾ ਜੀ ਸੇਬਾਂ ਦੇ ਵਿੱਚ।
ਹਾਂ, ਇਹ ਕਿੰਨੇ ਰੁਪਏ ਦਾ ਰਹੂਗਾ ਬੂਟਾ ਜੀ?
ਸੇਬ ਇਹ ਆਪਣੇ ਕੋਲੋਂ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਤੱਕ ਐਡਾ ਬੜਾ ਬੂਟਾ ਹੈ, ਫੁੱਲ ਹਾਈਟ ਦਾ।
ਠੀਕ ਹੈ ਜੀ, ਸੌ ਰੁਪਏ ਤੋਂ ਸਟਾਰਟ ਹੈ।
ਹਾਂਜੀ ਹਾਂਜੀ, ਜਿਹੜਾ ਗਰੰਟੀ ਦੇ ਵਿੱਚ ਹੈ। ਬਿਨਾਂ ਗਰੰਟੀ ਵਾਲਾ ਲੈਣਾ ਉਹ ਪੰਜਾਹ ਰੁਪਏ ਦਾ ਵੀ ਪੌਦਾ ਦੇ ਦੂੰਗਾ ਮੈਂ ਤੁਹਾਨੂੰ।
ਹਾਂਜੀ, ਬਿਨਾਂ ਗਰੰਟੀ ਵਾਲਾ ਨਹੀਂ ਸਾਨੂੰ ਚਾਹੀਦਾ ਹੈਗਾ ਜੀ।
ਹਾਂ ਠੀਕ ਹੈ ਜੀ।
ਲੈ ਵੀ।
ਇਹ ਬਸ ਐਂਡ ਦੀ ਚੀਜ਼ ਆ ਜਿਹੜੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਜਿਸ ਤਰ੍ਹਾਂ ਆਪਣੇ ਕਿਸਾਨ ਵੀਰ ਜ਼ਿਆਦਾ ਮਤਲਬ ਸਫੈਦੇ ਵੱਲ ਜਾ ਰਹੇ ਨੇ ਜਾਂ ਬਰਮਾ ਡੇਕ ਲਾਉਂਦੇ ਨੇ ਹਨਾ, ਉਹ ਤੋਂ ਹਟ ਕੇ ਇੱਕ ਚੀਜ਼ ਹੈ African mahogany,
ਹਾਂਜੀ ਹਾਂਜੀ, African mahogany mahogany.
mahogany Special. ਦੇਖ ਲਓ ਥੱਲੇ ਤੋਂ ਦੇਖ ਲਓ ਇਹਨੂੰ ਸਟੈਂਪ, ਇਹਦਾ ਵੀ ਓਰੀਜਨਲ ਦਾ ਫਰਕ ਰਹਿ ਜਾਂਦਾ।
ਲੈ ਵੀ ਮਿੱਤਰੋ ਦੇਖ ਸਕਦੇ ਨਾ।
ਤੁਸੀਂ ਦੇਖ ਸਕਦੇ ਹੋ ਇਹ ਲਾਲ ਜਿਹੜੀ ਇਹਦੀ ਅਸਲੀ ਪਹਿਚਾਣ ਹੈ, ਇਹ ਤਣਾ ਲਾਲ ਹੁੰਦਾ।
ਠੀਕ ਹੈ ਜੀ। ਹੂੰ ਦਿਖਾ ਦੇ ਹਰਦੇਵ, ਕਲਰ ਦਿਖਾ ਦੇ ਬਈ, ਦੇ ਕਲਰ ਇਹਦਾ ਇਹੋ ਜਿਹਾ ਰਹੂਗਾ ਨਾ ਜੀ।
ਬਾਕੀ ਇਹਨੂੰ ਚੈੱਕ ਕਰੋ ਤੁਸੀਂ, ਜਿਸ ਤਰ੍ਹਾਂ ਇਹ ਮੋਟੀ ਹੁੰਦੀ ਜਾਂਦੀ ਹੈ ਉਸ ਤਰ੍ਹਾਂ ਇਹਦਾ ਪੱਤਾ ਜਿਹੜਾ ਦਿਖਾ ਸਕਦੇ ਆ ਆਪ ਦੇ ਆਪ ਝੜਦਾ ਜਾਂਦਾ।
ਹਾਂਜੀ ਹਾਂਜੀ, ਅੱਛਾ ਜੀ।
ਜੇ ਤੁਸੀਂ ਕਿਸੇ ਥਾਂ ਇਹਨੂੰ ਗ੍ਰੀਨਰੀ ਵਾਲੀ ਥਾਂ ਲਾਣਾ ਹੈ, ਘਰਾਂ ਦੇ ਵਿੱਚ ਲਾਉਣਾ ਜਾਂ ਸਾਈਡ ਤੇ ਕਿਤੇ ਵੀ ਲਾਉਣਾ, ਇਹ ਉੱਥੇ ਵੀ ਕੰਮ ਦਿੰਦੀ ਹੈ।
ਹਾਂਜੀ ਹਾਂਜੀ,
ਨਾਲੇ ਤਾਂ ਆਪਣੇ ਜਿੰਨੇ ਪੈਸੇ ਲੱਗਣੇ ਨੇ ਉਹ ਡਬਲ ਵਾਪਸ ਆ ਜਾਂਦੇ ਨੇ।
ਅੱਛਾ ਜੀ।
ਛੇ ਕੁ ਸਾਲ 'ਚ, ਮਤਲਬ ਛੇ ਤੋਂ ਦਸ ਸਾਲ ਦਾ ਇਹਦਾ ਪ੍ਰੋਸੈਸ ਹੈ।
ਹਾਂਜੀ,
ਪੰਦਰਾਂ ਤੋਂ ਵੀਹ ਹਜ਼ਾਰ ਦਾ ਪੌਦਾ ਦੱਸ ਰਹੇ ਨੇ ਵੀ ਬਣ ਜਾਂਦਾ ਇੱਕ ਪੇੜ।
ਅੱਛਾ ਜੀ।
ਇੱਕ ਪੇੜ ਦੀ ਇਨਕਮ ਆ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਦੱਸ ਰਹੇ ਨੇ।
ਠੀਕ ਹੈ ਜੀ। ਇਹ ਮੋਟਾਈ ਕਿੰਨੀ ਹੋ ਜੂ ਇਹਦੀ?
ਆਪਾਂ ਇਹਨੂੰ ਦਸ ਮਟਾਈ ਪੂਰੀ ਬਹੁਤ ਵਧੀਆ ਹੁੰਦੀ ਹੈ ਜੀ, ਪਲਦਾ ਬਹੁਤ ਵਧੀਆ।
ਅੱਛਾ ਜੀ।
ਇੱਕ ਸਾਲ ਦੇ ਵਿੱਚ ਜਿਵੇਂ ਹੁਣ ਛੇ ਫੁੱਟ ਹੈ, ਤੇਰਾਂ ਫੁੱਟ ਹਾਈਟ ਕਰ ਜਾਂਦਾ ਜੀ ਸਾਲ ਦੇ ਵਿੱਚ, ਧਰਤੀ 'ਚ ਲੱਗਣ ਤੋਂ ਬਾਅਦ।
ਹਾਂਜੀ, ਤੇਰਾਂ ਫੁੱਟ ਹਾਈਟ ਕਰ ਜਾਂਦਾ। ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਦੋ ਸਾਲ ਦਾ ਪਲਾਂਟ ਹੈ, ਸਿਰਫ ਦੋ ਸੌ ਤੋਂ ਲੈ ਕੇ ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ ਜਿਹਦੇ ਵਿੱਚ ਅਸੀਂ ਲਾ ਕੇ ਵੀ ਆਉਣੇ ਆ।
ਸਾਢੇ ਤਿੰਨ ਸੌ। ਠੀਕ ਹੈ ਜੀ।
ਜੇ ਤੁਸੀਂ ਪੰਜਾਹ ਰੁਪਏ ਲੈਸ ਲੈਣਾ ਤਾਂ nursary ਤੋਂ ਆਪ ਲੈ ਕੇ ਜਾ ਸਕਦੇ ਹੋ, ਮਤਲਬ ਘੱਟ ਰੇਟ ਦੇ ਵਿੱਚ ਲਵਾਈ ਤੁਹਾਡੀ ਆਪਦੀ ਰਹੂਗੀ।
ਹੂੰ ਠੀਕ ਹੈ ਜੀ। ਹਾਂਜੀ ਹਾਂਜੀ, ਸਹੀ ਸਹੀ ਗੱਲ ਹੈ।
ਲਾਉਣ ਦਾ ਤਰੀਕਾ ਦੱਸ ਦਾਂਗੇ।
ਲੈ ਵੀ ਮਿੱਤਰੋ, ਇਹ ਵੀ ਤੁਸੀਂ ਬੂਟਾ ਆਪਦੇ ਬਿਜ਼ਨਸ ਵਾਸਤੇ ਲਾ ਸਕਦੇ ਹੋ ਨਾ ਜੀ, ਇਹ ਬਿਜ਼ਨਸ ਵਾਲਾ ਬੂਟਾ ਹੈ।
ਪੂਰਾ ਬਿਜ਼ਨਸ ਵਾਸਤੇ, ਪੂਰਾ ਬਿਜ਼ਨਸ ਵਾਲਾ ਹੀ ਕਾਮਯਾਬ।
ਹਾਂ, ਬਾਕੀ ਹਾਂਜੀ, ਠੀਕ ਹੈ ਜੀ।
ਔਰ ਇਸ ਤੋਂ ਉੱਪਰ ਇੰਨੀ ਮਹਿੰਗੀ ਵਿਕਣ ਵਾਲੀ ਕੋਈ ਚੀਜ਼ ਸਾਡੇ ਲਵੇ ਨਹੀਂ ਹੈਗੀ। ਮਤਲਬ ਚੰਦਨ ਤੋਂ ਵੀ ਹਟ ਕੇ ਆ।
ਚੰਦਨ ਤੋਂ ਵੀ ਹਟ ਗਿਆ।
ਚੰਦਨ ਦੀ ਬਹੁਤ ਜ਼ਿਆਦਾ ਮਿਹਨਤ ਪੈਂਦੀ ਹੈ, ਉਹਦੇ 'ਚ ਹੌਟਸ ਪਲਾਂਟ ਲਗਾਉਣਾ ਪੈਂਦਾ।
ਹੂੰ ਹੂੰ
ਇਹਦੇ 'ਚ ਕੁਝ ਲਗਾਉਣ ਦੀ ਲੋੜ ਨਹੀਂ, ਪੌਦਾ ਲਗਾਇਆ ਤੇ ਭੁੱਲ ਜਾਓ, ਆਪਣੇ ਆਪ ਪਲਦਾ ਜਾਂਦਾ।
ਹਾਂਜੀ, ਠੀਕ ਹੈ। ਤੁਹਾਨੂੰ ਇੰਨੇ ਬੂਟੇ ਦਿਖਾਤੇ ਬਈ, ਤੁਸੀਂ ਇਹਨਾਂ ਬੂਟਿਆਂ ਦੇ ਵਿੱਚੋਂ ਜੇ ਕੋਈ ਵੀ ਬੂਟਾ ਲੈਣਾ ਚਾਹੁੰਦੇ ਹੋ ਤਾਂ ਬਾਈ ਜੀ ਤੁਸੀਂ ਆਓ New Chandigarh nursary Dhuri ਦੇ ਵਿੱਚ, ਇੱਕ ਨੰਬਰ ਰੇਟ ਹੋਊਗਾ ਬਾਈ ਜੀ, ਕੋਈ ਤੁਹਾਨੂੰ ਰੇਟ ਵੱਧ ਨਹੀਂ ਲੱਗੂਗਾ ਤੇ ਬੂਟੇ ਦੀ ਮਹੀਨੇ ਦੀ ਗਰੰਟੀ ਹੋਊਗੀ ਵੀ ਬੂਟਾ ਤੁਹਾਡੇ ਘਰੇ ਜਾ ਕੇ ਸੁੱਕੂਗਾ ਨਹੀਂ, ਇਸ ਤੋਂ ਵੱਡੀ ਗਰੰਟੀ ਨਹੀਂ ਕੋਈ ਹੋ ਸਕਦੀ।
ਹਾਂ
ਕਿਉਂ ਬਾਈ ਜੀ?
ਹਾਂ, ਫਲਦਾਰ।
ਫਲਦਾਰ ਬੂਟਾ ਜੀ।
ਹਾਂਜੀ ਹਾਂਜੀ
ਹੋਰ ਕੁਛ ਨਹੀਂ ਬਾਈ ਫਿਰ ਜੀ?
ਬਾਈ ਜੀ। ਬਾਕੀ ਹੁਣ ਜਿਵੇਂ ਅੱਗੇ ਸਮਾਂ ਆ ਰਿਹਾ ਆਪਣਾ, ਦੀਵਾਲੀ ਦਾ ਟਾਈਮ ਆ ਰਿਹਾ, ਲੋਕ ਘਰਾਂ ਦੇ ਵਿੱਚ ਮਤਲਬ ਪਾਰਕ ਤਿਆਰ ਕਰ ਰਹੇ ਨੇ, ਨਵੀਆਂ ਨਵੀਆਂ ਕੋਠੀਆਂ ਬਣ ਰਹੀਆਂ ਨੇ, ਉਹਦੇ ਵਾਸਤੇ ਵੀ ਆਪਣੇ ਲਵੇ ਪਾਮ ਦੀ ਬਹੁਤ ਵੈਰਾਈਟੀ ਹੈ, ਬਹੁਤ ਘੱਟ ਰੇਟ ਦੇ ਵਿੱਚ, ਤੁਸੀਂ ਸੋਚ ਵੀ ਨਹੀਂ ਸਕਦੇ ਵੀ।
ਹਾਂਜੀ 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 ਠੀਕ ਹੈ ਜੀ। ਉਹ ਅਲੱਗ ਵੀਡੀਓ ਦੇ ਦਾਂਗੇ ਨਾ ਆਪਾਂ, ਆਫਰ ਦੇਵਾਂਗੇ ਕੋਈ ਦੀਵਾਲੀ ਦੇ ਉੱਪਰ।
ਹਾਂ, ਮੈਂ ਕਿਹਾ ਜੀ ਪੂਰੀ ਆਫਰ ਹੈ, ਹੁਣ ਤੋਂ ਹੀ ਚਾਲੂ ਕਰ ਦਾਂਗੇ ਆਪਾਂ।
ਠੀਕ ਹੈ ਜੀ, ਹੁਣ ਤੋਂ ਤਾਂ ਚਾਲੂ ਕਰ ਦਾਂ।
ਹਾਂ, ਦੀਵਾਲੀ ਹਜੇ ਦੋ ਮਹੀਨਿਆਂ ਨੂੰ ਹੈ ਤੇ ਆਪਣੇ ਆਫਰ ਹੁਣ ਤੋਂ ਹੀ ਚਾਲੂ ਹੋ ਜੂ।
ਹਾਂਜੀ, ਲੈ ਵੀ ਅਗਲੀ ਵੀਡੀਓ ਜ਼ਰੂਰ ਦੇਖਿਓ ਤੁਸੀਂ, ਤੁਹਾਨੂੰ ਆਫਰ ਦੇਵਾਂਗੇ ਸਜਾਵਟੀ ਬੂਟਿਆਂ ਦੇ ਉੱਤੇ। ਠੀਕ ਹੈ ਸੋਨੀ ਬਾਈ, ਧੰਨਵਾਦ ਬਾਈ, ਧੰਨਵਾਦ, ਧੰਨਵਾਦ, ਧੰਨਵਾਦ।
ਠੀਕ ਹੈ ਜੀ, ਧੰਨਵਾਦ, ਸ਼ੁਕਰੀਆ ਸਾਡੇ ਕੋਲ ਪਹੁੰਚਣ ਤੇ, ਬਹੁਤ ਬਹੁਤ ਮਿਹਰਬਾਨੀ।
ਲਓ ਜੀ ਬਾਈ ਜੀ, ਕਰ ਦਿਓ ਵੀਡੀਓ ਨੂੰ ਸ਼ੇਅਰ ਦੱਬ ਕੇ, ਕਿਉਂਕਿ ਬਾਈ ਜੀ ਸ਼ੇਅਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿ ਕਿਉਂ ਜ਼ਰੂਰੀ ਹੈ ਤੁਸੀਂ ਸਾਰੇ ਜਾਣਦੇ ਹੋ। ਧੰਨਵਾਦ।